ਇਹ ਬਹੁਤ ਵੱਡੀ ਜਿੱਤ ਆ ਜੀ। ਸਾਡੇ 2 ਮਹੀਨੇ ਤੋਂ ਲਗਾਤਾਰ ਵਲੰਟੀਅਰ, ਸਮੂਹ ਇਲਾਕਾ ਨਿਵਾਸੀ ਦਿਨ ਰਾਤ ਇੱਕ ਕਰਦੇ ਸੀ, ਮਿਹਨਤ ਕਰਦੇ ਸੀਗੇ ਸੰਜੀਵ ਅਰੋੜਾ ਦੇ ਪ੍ਰਚਾਰ ਲਈ। ਤੇ ਸੰਜੀਵ ਅਰੋੜਾ ਜੀ ਨੇ ਪਿਛਲੇ 3 ਮਹੀਨੇ ਤੋਂ ਲਗਾਤਾਰ ਲੋਕਾਂ ਦੇ ਅਜਿਹੇ ਕੰਮ ਕਰਾਏ ਜਿਹੜੇ ਪਿਛਲੇ ਕਈ ਸਾਲਾਂ ਤੋਂ ਨਹੀਂ ਹੋ ਸਕੇ। ਜਿਵੇਂ ਕਿ ਸਾਡੇ ਵਾਰਡ ਦੇ ਵਿੱਚ 14 ਦੇ ਕਰੀਬ ਟਰਾਂਸਫਾਰਮਰ ਉਹਨਾਂ ਨੇ ਲਵਾਏ। ਸਾਡੇ ਵਾਰਡ ਦੇ ਵਿੱਚ ਇੱਕ ਭਗਤ ਕਬੀਰ ਜੀ ਦਾ ਗੇਟ ਬਣਾਇਆ, ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਗੇਟ ਬਣਾਇਆ, ਪਾਰਕਾਂ ਦੀ ਰੈਨੋਵੇਸ਼ਨ, ਸੜਕਾਂ ਦਾ ਕੰਮ। ਦੇਖੋ, ਲੋਕਾਂ ਨੇ ਉਹਨਾਂ ਦੇ ਦੇਖੇ ਕੰਮਾਂ ਨੂੰ ਹੀ ਵੋਟ ਕੀਤੀ ਆ ਤੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਉਹਨਾਂ ਨੇ ਪੂਰੀ ਦਿਨ ਰਾਤ ਇੱਕ ਕਰਕੇ ਲੋਕਾਂ ਨੂੰ ਯਕੀਨ ਵੀ ਦਵਾਇਆ ਕਿ ਉਹ ਪਾਰਟੀ ਉਹਨਾਂ ਦੇ ਲਈ ਦਿਨ ਰਾਤ ਇੱਕ ਕਰਦੀ ਰਹੂਗੀ।
ਸਰ, ਹੁਣ ਜਲਦੀ ਮੰਤਰੀ ਪਦ ਦਾ ਅਹੁਦਾ ਮਿਲਣ ਜਾ ਰਿਹਾ, ਕਿਹੜੇ ਕਿਹੜੇ ਜਿਹੜੇ ਮੁੱਦੇ ਪਹਿਲ ਦੇ ਆਧਾਰ ਤੇ ਹੱਲ ਕਰਾਓਗੇ?
ਬਿਲਕੁਲ ਜੀ, ਗੁਰੂ ਮਹਾਰਾਜ ਅਰਦਾਸ ਕਰਦੇ ਹਾਂ ਪੂਰਾ ਇਲਾਕਾ ਨਿਵਾਸੀਆਂ ਵੱਲੋਂ ਕਿ ਵੀ ਉਹਨਾਂ ਨੂੰ ਵੱਧ ਜਲਦ ਤੋਂ ਜਲਦ ਮੰਤਰੀ ਪਦ ਮਿਲੇ, ਤਾਂ ਜੋ ਆਪਾਂ ਸਾਡੇ ਇਲਾਕੇ ਵਿੱਚ ਗੰਦੇ ਪਾਣੀ ਦੀ ਬਹੁਤ ਜ਼ਿਆਦਾ, ਪੀਣ ਵਾਲਾ ਪਾਣੀ ਜਿਹੜਾ ਬਹੁਤ ਜ਼ਿਆਦਾ ਗੰਦਾ ਆਉਂਦਾ ਵਾ, ਉਹਨੂੰ ਅਸੀਂ ਮੁੱਖ ਰੱਖਦੇ ਹੋਏ ਪਹਿਲ ਦੇ ਆਧਾਰ 'ਤੇ ਇਹਦਾ ਕੰਮ ਕਰਾਵਾਂਗੇ।
ਸਰ, ਕਿੱਦਾਂ ਢੋਲ ਢੋਲ ਵੱਜ ਰਹੇ ਆ, ਪਟਾਕੇ?
ਹਾਂ, ਤੁਸੀਂ ਦੇਖ ਰਹੇ ਹੋ ਜੀ, ਵਲੰਟੀਅਰ ਵਿੱਚ, ਸਮੂਹ ਇਲਾਕਾ ਨਿਵਾਸੀਆਂ ਵਿੱਚ ਇੰਨਾ ਕੁ ਜ਼ਿਆਦਾ ਖੁਸ਼ੀ ਦਾ ਮਾਹੌਲ ਆ ਕਿ ਉਹ ਆਪ ਆਪਣੀ ਖੁਸ਼ੀ ਨੱਚ ਟੱਪ ਕੇ ਜ਼ਾਹਿਰ ਕਰ ਰਹੇ ਨੇ ਤੇ ਸੰਜੀਵ ਅਰੋੜਾ ਜੀ ਨੂੰ ਵਧਾਈ ਦੇ ਰਹੇ ਨੇ। ਤੇ ਮੈਂ ਵੀ ਆਪਣੇ ਵੱਲੋਂ, ਸਾਡੀ ਸਮੁੱਚੀ ਟੀਮ ਵੱਲੋਂ ਸੰਜੀਵ ਅਰੋੜਾ ਜੀ ਨੂੰ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਇਲਾਕੇ ਦਾ ਧਿਆਨ ਰੱਖਿਆ ਤੇ ਅੱਗੇ ਤੋਂ ਵੀ ਰੱਖਣਗੇ।
ਅੱਜ ਢੋਲ ਵੱਜ ਰਹੇ ਆ, ਕਿੱਦਾਂ ਲੱਗ ਰਿਹਾ?
ਅੱਜ ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਖੁਸ਼ੀ ਹੋ ਰਹੀ ਹੈ। ਸਾਡੇ ਕਪਿਲ ਕੁਮਾਰ ਸੋਨੂ ਜੀ ਨੇ ਜਿਹੜੀ ਮਿਹਨਤ ਕੀਤੀ ਸੀ, ਉਹਨਾਂ ਸਾਨੂੰ ਫਲ ਮਿਲ ਗਿਆ।
ਢੋਲ ਵੱਜ ਰਹੇ, ਕਿੱਦਾਂ ਲੱਗ ਰਿਹਾ?
ਬੜਾ ਮਜ਼ਾ ਆ ਰਿਹਾ ਜੀ, ਨਜ਼ਾਰਾ ਆ ਗਿਆ।
ਅਰੋੜੇ ਨੇ ਵਧੀਆ ਕੰਮ ਕਰਾਇਆ ਤਾਂ?
ਅਰੋੜਾ ਜੀ ਨੇ ਬਹੁਤ ਕੰਮ ਕਰਾਇਆ ਜੀ, ਹੁਣ ਕਰਾਉਣਗੇ 1.5 ਸਾਲ 'ਚ। ਅਗਲੇ 1.5 ਸਾਲ ਅਰੋੜਾ ਸਾਹਿਬ ਦਾ ਹੀ ਹੈ।
ਕਿੱਦਾਂ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ?
ਬਹੁਤ ਖੁਸ਼ੀ ਦਾ ਮਾਹੌਲ ਹੈ, ਬਹੁਤ ਵਧੀਆ ਮਾਹੌਲ ਹੈ ਜੀ।
ਕੈਂਪ ਵੱਲੋਂ ਵੋਟ ਵਧੀਆ ਪਈ?
ਕੈਂਪੇ ਬਹੁਤ ਵਧੀਆ ਲੀਡ ਤੇ ਗਏ ਆਪਾਂ।
ਇਹਨਾਂ ਕੰਮ ਲੱਗ ਗਈ।